ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਅੱਜ ਸਿੱਧੂ ਦੇ ਪਿਤਾ ਫਿਰ ਦਿਖੇ ਨਿਰਾਸ਼ ਤੇ ਪੈ ਗਈ ਅਗਲੀ ਤਰੀਕ। ਸਿੱਧੂ ਮੂਸੇਵਾਲਾ ਦੇ ਕੇਸ ਦੇ ਵਿੱਚ ਚਾਰਜ ਫਰੇਮ ਨੂੰ ਹੋਣ ਨੂੰ ਲੈ ਕੇ ਲਗਾਤਾਰ ਪੈਂਡਿੰਗ ਚੱਲ ਰਿਹਾ ਕੇਸ ਤੇ ਅੱਜ ਫੇਰ ਤਰੀਕ ਸੀ, ਜਿੱਥੇ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਡਿਸਚਾਰਜ ਹੋਣ ਦੀ ਅਪੀਲ ਲਗਾ ਰਹੇ ਨੇ, ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਅੱਜ ਫੇਰ ਨਿਰਾਸ਼ ਦਿਖੇ, ਕਿਉਂਕਿ ਇਹ ਅਪੀਲ ਲਗਾਤਾਰ ਚੱਲ ਰਹੀ ਹੈ ਕਿ ਡਿਸਚਾਰਜ ਕੀਤਾ ਜਾਵੇ ਜੱਗੂ ਤੇ ਲਾਰੈਂਸ ਨੂੰ। ਤੇ ਦੂਸਰੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਇਨਸਾਫ ਮੰਗਦੇ ਨੇ ਤੇ ਹਰ ਵਾਰ ਇੱਕੋ ਹੀ ਗੱਲ ਸਰਕਾਰ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਅੱਜ ਫੇਰ ਇੱਕ ਅਗਲੀ ਤਰੀਕ ਦੇ ਦਿੱਤੀ ਗਈ 23 ਜਨਵਰੀ ਨੂੰ। ਹੁਣ ਅਗਲੀ ਤਰੀਕ ਜਿਹੜੀ ਹੈ ਪੇਸ਼ੀ ਪਵੇਗੀ ਤੇ ਉਸ ਦਿਨ ਤੈਅ ਕੀਤੇ ਜਾਣਗੇ, ਚਾਰਜ ਹੋ ਸਕਦਾ ਹੈ। ਪਰ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਅਹਿਮ ਦੋਸ਼ੀ ਜਿਹੜੇ ਨੇ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ, ਜਿਨ੍ਹਾਂ ਨੇ ਡਿਸਚਾਰਜ ਦੀ ਜਿਹੜੀ ਅਪੀਲ ਲਾਈ ਹੈ, ਉਹ ਵੀ ਤਰੀਕ ਜਿਹੜੀ ਆ ਉਹ 23 ਜਨਵਰੀ ਪੈ ਚੁੱਕੀ ਹੈ। ਤੇ ਸਿੱਧੂ ਮੂਸੇਵਾਲਾ ਦੇ ਪਿਤਾ ਅੱਜ ਨਿਰਾਸ਼ ਦਿਖੇ ਤੇ ਫੇਰ ਆਪਣੇ ਪੁੱਤ ਦੇ ਇਨਸਾਫ ਦੀ ਗੁਹਾਰ ਲਗਾਉਂਦੇ ਨਜ਼ਰ ਆਏ। ਸਿੱਧੂ ਮੂਸੇਵਾਲਾ ਨੂੰ ਲੈ ਕੇ ਜਿੰਨੇ ਵੀ ਦੋਸਤ ਵੀਡੀਓ ਨੂੰ ਦੇਖ ਰਹੇ ਨੇ, ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਸਿੱਧੂ ਮੂਸੇਵਾਲਾ ਨੂੰ ਮਾਰਨ ਵਾਲੇ ਇਹ ਸੋਚਦੇ ਸੀ ਕਿ ਮਾਰਨ ਤੋਂ ਬਾਅਦ ਉਹ ਬਚ ਜਾਣਗੇ, ਪਰ ਸਿੱਧੂ ਮੂਸੇਵਾਲਾ ਦੇ ਪਿਤਾ ਅਦਾਲਤਾਂ ਤੇ ਵਿਸ਼ਵਾਸ ਰੱਖਦੇ ਨੇ ਤੇ ਇੱਕੋ ਅਪੀਲ ਲਗਾਤਾਰ ਕਰ ਰਹੇ ਨੇ ਕਿ ਸਿੱਧੂ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਪਰਿਵਾਰ ਰੋਲ ਦਿੱਤਾ ਇਹਨਾਂ ਗੈਂਗਸਟਰਾਂ ਨੇ, ਅੱਜ ਬਚਣ ਦੀ ਉਮੀਦ ਲਗਾ ਕੇ ਬੈਠੇ ਨੇ। ਪਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਜੋ ਗੱਲਾਂ ਕਹੀਆਂ, ਸੁਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜੋ ਗੱਲਾਂ ਕਹੀਆਂ, ਸੁਣ ਕੇ ਹੈਰਾਨ ਵੀ ਹੋਵੋਗੇ ਕਿ ਅੱਜ ਫੇਰ ਅਗਲੀ ਤਰੀਕ ਪੈ ਗਈ, ਜਿੱਥੇ ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਆ ਤਾਂ ਅਦਾਲਤਾਂ ਵੱਲੋਂ ਅਗਲੀ ਤਰੀਕ ਹਰ ਵਾਰ ਦੀ ਤਰ੍ਹਾਂ ਪਾ ਦਿੱਤੀ ਗਈ ਆ। ਚਾਰਜ ਫਰੇਮ ਦੀ ਉਡੀਕ ਲੈ ਕੇ, ਉਮੀਦ ਲੈ ਕੇ ਸਿੱਧੂ ਦੇ ਪਿਤਾ ਅਦਾਲਤਾਂ 'ਚ ਆਉਂਦੇ ਨੇ, ਪਰ ਹਰ ਵਾਰ ਦੀ ਤਰ੍ਹਾਂ ਅੱਜ ਫੇਰ ਅਗਲੀ ਤਰੀਕ ਪਾ ਦਿੱਤੀ ਗਈ ਤੇ ਫਿਰ ਸਿੱਧੂ ਦੇ ਪਿਤਾ ਨਿਰਾਸ਼ ਘਰ ਵਾਪਸ ਪਰਤੇ ਨੇ। ਕੀ ਕਹਿੰਦੇ ਨੇ ਸਿੱਧੂ ਦੇ ਪਿਤਾ ਇਸ ਪੇਸ਼ੀ ਨੂੰ ਲੈ ਕੇ, ਉਹ ਵੀ ਤੁਸੀਂ ਸੁਣ ਲਓ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਅੱਜ ਠੰਡਾ ਜਿਹਾ ਰਿਹਾ ਕੰਮ, ਜ਼ਿਆਦਾ ਖਾਸ ਨਹੀਂ ਕਹਿ ਸਕਦਾ, ਪਰੰਤੂ ਅਗਲੀ ਤਰੀਕ ਹੈ ਜਿਹੜੀ ਉਹ 23 ਤਰੀਕ ਪੈ ਗਈ ਹੈ। ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵੀ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਵੀਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ ਸਾਰੇ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਦੇਖੋ, ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਕਰ ਆਈ ਪੇਸ਼ੀ ਦੇ ਉੱਤੇ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ, ਤਾਂ ਦੇਖਦੇ ਹਾਂ, ਕੋਈ ਗੱਲ।
ਪਿਛਲੀ ਉਹ ਜੱਗੂ ਤੇ ਲਾਰੈਂਸ ਦੀ ਐਪਲੀਕੇਸ਼ਨ ਤੇ ਵੀ ਅੱਜ ਸੁਣਵਾਈ ਹੋਣੀ ਸੀ ਜੀ, ਉਹ ਤੇ ਕੀ ਹੋਇਆ ਜੀ?
ਡੇਟ ਪਈ।
ਕਿਹੜੀ ਤੇ ਬੇਟਾ?
ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ ਨੇ ਜਿਹੜੀ ਡਿਸਚਾਰਜ ਲਈ ਅਪੀਲ ਪਾਈ ਸੀ, ਉਹ ਤੇ ਕੀ ਬਣਿਆ?
ਲਾਰੈਂਸ ਵਿੱਚ।
ਹਾਂ, ਉਹ ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ ਤੇ ਉਸੇ ਤੇ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉਧਰ ਉਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਹਰ ਵਾਰ ਡਿਲੇ ਹੁੰਦਾ ਜੀ, ਅੱਜ ਫੇਰ ਅਗਲੀ ਤਰੀਕ ਮਿਲ ਗਈ।
ਆਹੋ, ਫਿਰ ਤੁਹਾਨੂੰ ਪਤਾ ਹੀ ਹੈ ਸਾਡਾ ਸਿਸਟਮ ਹੀ ਥੋੜ੍ਹਾ ਜਿਹਾ ਸੁਸਤ ਹੈ, ਕੋਈ ਗੱਲ ਨਹੀਂ, ਹੋ ਜਾਂਦਾ।
ਠੀਕ ਹੈ ਜੀ, ਧੰਨਵਾਦ।